ਹੁਣ ਜੇ ਗੱਲ ਕਰੀਏ ਇਸ ਅੰਦੋਲਨ ਦੇ ਵਿੱਚ ਜੋ ਜਥੇਦਾਰ jagjit singh dallewal ਜੀ ਨੇ ਆਰੰਭਿਆ ਹੋਇਆ ਆ, ਇਹਦੇ ਪੂਰੇ ਸਮਰਥਨ ਦੇ ਵਿੱਚੋਂ ਤੁਸੀਂ?
ਮੈਂ ਸਮਰਥਨ ਵਿੱਚ ਨਹੀਂ, ਮੇਰਾ ਸਿਰ ਝੁਕਿਆ ਹੋਇਆ ਇਹਨਾਂ ਅੱਗੇ, ਕਿਉਂਕਿ ਮੇਰਾ ਪਚਾਸੀ ਸਾਲ ਦੀ ਉਮਰ ਹੈ, ਬਤਾਲੀ ਸਾਲ ਮੇਰਾ ਕਿਸਾਨ ਅੰਦੋਲਨ ਹੈ, dallewal ਸਾਹਿਬ ਆਪਣੇ ਬਹੱਤਰ ਸਾਲ ਦੇ ਨੇ। ਤੇ ਮੈਂ, ਤੁਸੀਂ ਮੇਰੀ ਇੰਟਰਵਿਊ ਵੇਖੀ ਹੋਣੀ ਹੈ, ਮੈਂ ਇਹਨਾਂ ਨਾਲ ਬਹੁਤ ਇੱਕ ਲੰਮੀ ਗੱਲ ਕੀਤੀ, ਪੌਣਾ ਘੰਟਾ ਗੱਲ ਕੀਤੀ ਜਦੋਂ ਆ ਥੋੜੇ ਦਿਨ ਹੋਏ ਨੇ। ਤੇ ਜਦੋਂ ਮੈਂ ਉਹਨਾਂ ਦਾ ਸਿਦਕ ਤੇ ਇਰਾਦਾ ਵੇਖਿਆ, ਪਹਿਲੋਂ ਵੀ ਮੇਰਾ ਵਿਸ਼ਵਾਸ ਸੀ, ਤੇ ਉਦੋਂ ਮੈਂ ਰਹਿ ਨਾ ਸਕਿਆ, ਮੈਂ ਇਹਦੇ ਗੋਡੀ ਹੱਥ ਲਾਇਆ। ਤੇ ਇਹਨੇ ਜਦੋਂ ਮੈਂ ਗੋਡਿਆਂ ਨੂੰ ਹੱਥ ਲਾਇਆ ਤੇ ਮੈਨੂੰ ਕਹਿੰਦਾ, ਬਾਪੂ ਤੂੰ ਮੇਰੇ ਤੇ ਭਾਰ ਚੜਾਇਆ ਹੈ, ਤੇਰੀ ਉਮਰ ਵੱਡੀ ਹੈ, ਤੇਰਾ ਵੀ ਅੰਦੋਲਨ ਹੈ, ਤੂੰ ਇਹ ਕੰਮ ਨਹੀਂ ਸੀ ਕਰਨਾ। ਮੈਂ ਕਿਹਾ ਨਾ, ਮੈਂ ਤੇਰੇ ਗੋਡੀ ਹੱਥ ਤਾਂ ਲਾਇਆ, ਤੇਰਾ ਇਰਾਦਾ ਵੱਡਾ, ਤੇਰੀ ਇਮਾਨਦਾਰੀ ਵੱਡੀ, ਤੇਰੀ ਦੂਰ ਅੰਦੇਸ਼ੀ ਵੱਡੀ ਏ, ਤੇ ਮੈਂ ਉਮਰ ਦਾ ਹਿਸਾਬ ਇੱਥੇ ਨਹੀਂ ਲੱਗ ਸਕਦਾ, ਤੇਰੀ ਕੁਰਬਾਨੀ ਅੱਗੇ, ਤੇਰੇ ਇਰਾਦੇ ਅੱਗੇ ਮੈਂ ਝੁਕ ਗਿਆ।
ਜੀ
ਸੋ ਮੈਂ ਇਹਨਾਂ ਦੀ ਵਿਚਾਰਾਂ ਨਾਲ ਸਹਿਮਤ ਹਾਂ। ਮੈਂ ਇਹ ਵੀ ਭਵਿੱਖਬਾਣੀ ਕਰ ਰਿਹਾ ਵਾਂ ਕਿਸਾਨਾਂ ਨੂੰ ਸੰਬੋਧਨ ਹੋ ਕੇ, ਮੈਂ ਲੀਡਰ ਬੜੇ ਪੈਦਾ ਕੀਤੇ makhu ਸਾਹਿਬ, ਮੈਂ ਲੀਡਰ ਪਰਿਵਾਰਵਾਦ ਵੀ ਵੇਖਿਆ, ਉਹਨਾਂ ਨੇ ਖਰੇ ਨਹੀਂ ਉਤਰੇ। ਸਮੇਂ ਸਮੇਂ ਕਿਸਾਨਾਂ ਨੇ ਸਾਨੂੰ ਸਾਥ ਦਿੱਤਾ, ਪਰ ਅਸੀਂ ਉਹਨਾਂ ਦੀ ਕਸੌਟੀ ਤੇ ਪੂਰੇ ਨਹੀਂ ਉਤਰੇ। ਮੈਨੂੰ ਇੱਕੋ ਇੱਕ ਭਾਰਤ ਦੀ ਧਰਤੀ ਤੇ jagjit singh dallewal ਦੇ ਵਿੱਚ ਮੇਰਾ ਵਿਸ਼ਵਾਸ ਬੱਝਾ ਹੈ, ਔਰ ਉਹ ਵਿਸ਼ਵਾਸ ਮੇਰਾ ਭਰਾ ਅੱਗੇ ਲੈ ਕੇ ਜਾ ਰਿਹਾ ਹੈ। ਮੈਂ ਮੈਂ ਇਹੀ ਦੱਸਣਾ ਚਾਹੁੰਦਾ ਸਾਂ ਬਈ dallewal ਸਾਹਿਬ ਇਹ ਇੱਕ ਪਹਿਲਾ ਇਨਸਾਨ ਹੈ, ਅਸੀਂ ਬਗਾਨੇ ਪੁੱਤਰ ਤਾਂ ਮਰਵਾਏ, ਜੇ ਹਜ਼ਾਰਾਂ ਵਿੱਚ ਮਰ ਚੁੱਕੇ ਨੇ। ਜੇ ਚਾਲੀ ਪੰਜਾਹ ਸਾਲ ਦੇ ਕਿਸਾਨ ਅੰਦੋਲਨ ਨੂੰ ਮੈਂ ਕੱਢਾਂ ਤੇ ਬਹੁਤ ਸਾਰਾ ਮੈਨੂੰ ਪਤਾ ਹੈ, ਉਹਨਾਂ ਦੇ ਬਾਈ ਨੇਮ ਵੀ ਪਤਾ ਹੈ ਜਿਨ੍ਹਾਂ ਦੇ ਪੁੱਤਰ ਮਰੇ ਨੇ। ਤੇ ਇਸ ਲੀਡਰ ਨੇ ਸਾਨੂੰ ਸਾਰੀਆਂ ਜਥੇਬੰਦੀਆਂ ਨੂੰ ਪਾ ਕੇ ਜਿਹੜੇ ਇਸ ਸ਼ੰਭੂ ਤੇ ਖਨੌਰੀ ਦੀ ਅਗਵਾਈ ਕਰ ਰਹੇ ਨੇ, ਵੀ ਮੈਂ ਹੁਣ ਬਗਾਨੇ ਪੁੱਤਰ ਨਹੀਂ ਮਰਵਾਣੇ, ਮੈਂ ਆਪਣਾ ਸਵਾਸ, ਜਿੰਨੇ ਮੇਰੇ ਸਵਾਸ ਨੇ, ਮੈਂ ਕਿਸਾਨ ਅੰਦੋਲਨ ਦੀ ਝੋਲੀ ਵਿੱਚ ਪਾਣੇ ਨੇ। ਤੇ ਅੱਜ ਉਹਨੇ ਜੋ ਪਾਏ ਨੇ, ਜੋ ਇਰਾਦਾ ਵਿਖਾਇਆ ਹੈ, ਤਾਂ ਹੀ ਮੈਂ ਗੋਡੀ ਹੱਥ ਲਾਇਆ ਹੈ। ਮੇਰਾ ਵਿਸ਼ਵਾਸ ਹੈ ਇਹਦੇ ਸਿਰ ਅੱਗੇ, ਇਹਦੇ ਇਰਾਦੇ ਅੱਗੇ ਹੈਂਕੜਬਾਜ਼ ਦੇਸ਼ ਦਾ ਪ੍ਰਧਾਨ ਮੰਤਰੀ ਜਿਵੇਂ ਉੱਥੇ ਝੁਕਿਆ ਸੀ, ਇਹ ਵੀ ਝੁਕੇਗਾ, ਔਰ ਅੰਦੋਲਨ ਸੱਚਾ ਸੁੱਚਾ ਹੈ।
ਜੀ। ਨਹੀਂ, ਅੰਦੋਲਨ ਸੱਚਾ ਸੁੱਚਾ ਆ। ਤੁਸੀਂ ਕਿਹਾ ਵੀ ਮੈਨੂੰ ਮੈਂ ਪ੍ਰਭਾਵਿਤ ਹੋਇਆ, ਤੁਸੀਂ ਕਿਹਾ ਵੀ ਮੈਂ ਆ ਕੇ ਗੋਡੇ ਹੱਥ ਲਾਤੇ ਵੀ ਮੈਂ ਭਾਵੇਂ ਵੱਡਾ ਵਾਂ, ਉਮਰ ਕਰਕੇ ਵੱਡਾ ਵਾਂ, ਪਰ ਤੁਹਾਡਾ ਇਰਾਦਾ, ਤੁਹਾਡੀ ਦ੍ਰਿੜਤਾ ਜ਼ਿਆਦਾ ਵੱਡੀ ਹੈ, ਤੁਹਾਡਾ ਸਿਰੜ ਜ਼ਿਆਦਾ ਵੱਡਾ ਆ। ਤੁਸੀਂ ਕਿਹਾ ਵੀ ਮੈਂ ਝੁੱਕ ਗਿਆ, ਪਰ ਜਿਹੜੀਆਂ ਹੁਣ ਬਾਕੀ ਜਥੇਬੰਦੀਆਂ ਨੇ ਉਹਨਾਂ ਦਾ ਨਾਂ ਆਉਣ ਦਾ ਕਾਰਨ ਕੀ ਹੈ?
ਨਹੀਂ, ਇਹ ਤਾਂ ਉਹ ਤੇ ਮਾਲਕੋ ਆਪਣੇ, ਹਰ ਬੰਦਾ ਆਪਦੀ ਜਥੇਬੰਦੀ ਦਾ, ਪਰ ਇੱਕ ਗੱਲ ਸਾਫ਼ ਹੈ, ਜਿਹੜੇ ਵਖਰੇਵੇਂ ਹੁੰਦੇ ਨੇ ਨਾ, ਅਸੀਂ ਲੋਕ ਕਹਿੰਦੇ ਹਾਂ ਯਾਰ ਇਹਨਾਂ ਦਾ ਸੋਚਣਾ ਕਿਸਾਨਾਂ ਪ੍ਰਤੀ ਆਏ, ਅਸੀਂ ਇਸ ਤਰ੍ਹਾਂ ਸੋਚਦੇ ਹਾਂ।
ਪਰ ਮੈਂ ਮੈਂ ਤੁਹਾਡੀ ਗੱਲ ਛੋਟੀ, ਮੈਂ ਕਹਾਂਗਾ ਛੋਟੀ ਗੱਲ ਕਰੋ, ਤੁਹਾਨੂੰ ਲੱਗਦਾ ਵੀ ਜੰਗ ਦੇ ਮੈਦਾਨਾਂ ਦੇ ਵਿੱਚ, ਜੰਗ ਦੇ ਮੈਦਾਨਾਂ ਦੇ ਵਿੱਚ ਇਹ ਚੀਜ਼ਾਂ ਚਾਹੀਦੀਆਂ ਨੇ?
ਮੈਂ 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 ਛੋਟੀ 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 ਮੈਂ ਛੋਟੀ ਸੰਖੇਪ ਕਰਦਾ ਸੰਖੇ ਸੰਖੇਪ ਕਰਨਾ ਚਾਹਨਾ ਮੈਂ, dallewal ਸਾਹਿਬ ਦਾ ਜਾਂ ਪੰਧੇਰ ਸਾਹਿਬ ਦਾ, ਸ਼ੰਭੂ ਜਾਂ ਖਨੌਰੀ ਦਾ ਕੋਈ ਏਜੰਡਾ ਵੱਖਰਾ ਨਹੀਂ, ਜਿਹਦੇ ਪਿੱਛੇ ਬੈਠਣ ਜੋ ਤੁਸੀਂ ਪੁੱਛਣਾ ਚਾਹੁੰਦੇ ਹੋ, ਉਹ ਹੀ ਮੰਗਾਂ ਜਿਹੜੀਆਂ ਲਿਖਤੀ ਮੋਦੀ ਮੁੱਕਰ ਗਿਆ, ਉਹ ਹੀ ਮੰਗਾਂ ਨੂੰ
ਬਾਪੂ ਜੀ, ਜੇ ਮੰਗਾਂ ਉਹੀ ਨੇ ਹਨਾ, ਸਾਰਾ ਕੁਝ ਉਹੀ ਹੈ, ਤੇ ਜਿਹੜੀਆਂ ਉਦੋਂ ਜਥੇਬੰਦੀਆਂ ਤੁਰੀਆਂ ਸੀ ਉਹ ਇੱਥੇ ਕਿਉਂ ਨਹੀਂ ਆ ਰਹੀਆਂ?
ਹਾਂ ਹਾਂ ਫਿਰ ਆਉਣਾ ਚਾਹੀਦਾ। ਮੈਂ ਤੇ ਵਾਰ-ਵਾਰ ਉਹਨਾਂ ਨੂੰ ਅਪੀਲ ਕੀਤੀ, ਅੱਜ ਵੀ ਤੁਹਾਡੇ ਰਾਹੀਂ ਅਪੀਲ ਕਰਦਾ ਸਮਾਂ ਹੁੰਦਾ ਹੈ, ਕਿਸੇ ਨੇ ਵੀਹ ਸਾਲ, ਕਿਸੇ ਨੇ ਦਸ ਸਾਲ, ਕਿਸੇ ਨੇ ਤੀਹ ਸਾਲ ਲਾਏ ਨੇ ਕਿਸਾਨਾਂ ਵਾਸਤੇ ਸੇਵਾ।
ਕਿਤੇ ਇਹ ਤਾਂ ਨਹੀਂ ਵੀ ਗੱਲ ਤੇ ਠੀਕ ਹੈ ਪਰ ਲੱਗਾ ਅੱਗੇ ਡੱਲੇਵਾਲ ਹੈ
ਨਹੀਂ, ਇਹ ਤਾਂ ਫਿਰ ਹਉਮੈ ਹੋਵੇਗੀ ਕਿਤੇ ਨਾ ਕਿਤੇ, ਹਉਮੈ ਹੋਵੇਗੀ ਫਿਰ। ਇਹ ਜੋ ਕਹਾਣਾ ਚਾਹੁੰਦੇ ਹੋ, ਮੈਂ ਨਹੀਂ ਸੀ ਕਹਿਣਾ ਚਾਹੁੰਦਾ, ਹਉਮੈ ਬੋਲਦੀ ਹੈ, ਹਉਮੈ ਬੋਲਦੀ ਹੈ।
ਜੀ, ਕਿਉਂਕਿ ਦੇਖੋ ਤੁਸੀਂ ਸਾਰਿਆਂ ਨੇ ਸੰਘਰਸ਼ ਲੜਿਆ, ਅਸੀਂ ਆਪਣੇ ਬਜ਼ੁਰਗਾਂ ਦਾ ਇਸ ਗੱਲੋਂ ਸਤਿਕਾਰ ਕਰਦੇ ਹਾਂ।
ਸੋ ਨਹੀਂ, ਵੇਖੋ, ਇੱਕ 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 ਗੱਲ ਮੈਂ ਇਹ ਸੁਣੀ Makhu ਸਾਹਿਬ, ਜਦੋਂ ਇਹ ਅੰਦੋਲਨ ਚੱਲਿਆ ਉਧਰੋਂ ਇੱਕ ਬਿਆਨ ਵੱਡੇ ਲੀਡਰ ਦਾ ਆਇਆ ਵੀ ਇਹ ਡੱਲੇਵਾਲ ਤੇ ਪੰਧੇਰ ਸਾਹਿਬ ਦੋ ਹੀ ਨੇ, ਦੋ ਹੀ ਨੇ।
ਹੂੰ
ਉਹਦਾ ਮਤਲਬ ਕੀ? ਇਹ ਇਸ ਅੰਦੋਲਨ ਨੂੰ ਕਮਜ਼ੋਰ ਕਰਕੇ ਵੇਖਣਾ। ਔਰ ਫਿਰ ਆਇਆ ਬਿਆਨ, ਫਿਰ ਸਬਰ ਦੇ ਆਇਆ, ਫਿਰ ਥੋੜੇ ਦਿਨਾਂ 'ਚ ਉੱਥੇ ਲੀਡਰ ਇੱਕ ਵੱਡੇ ਦਾ ਬਿਆਨ ਆਇਆ ਵੀ ਜੇ ਸਰਕਾਰ ਨੇ ਇਹਨਾਂ ਦੀਆਂ ਗੱਲਾਂ ਮੰਨ ਲਈਆਂ, ਅਸੀਂ ਮੰਨਣਾ ਨਹੀਂ, ਸਾਡਾ ਕੋਈ ਲੇਗਾ ਦੇਗਾ ਨਹੀਂ। ਯਾਰ ਕਮਾਲ ਹੈ।
ਇਹਦਾ ਮਤਲਬ ਸੰਘਰਸ਼ ਦਾ ਨਾਸ ਕਰਨ ਵਾਲਾ ਬਿਆਨ ਸੀ ਇਹ।
ਨਹੀਂ ਨਹੀਂ, ਅੱਜ ਵੀ ਵੇਖੋ ਨਵਾਂ ਫਰੰਟ ਖੋਲਣਾ, ਪਿੱਛੇ ਹੋਰ ਹੋਰ ਕਰਨਾ, ਇੱਥੇ ਨਾ ਆਉਣਾ, ਤੇ ਇੱਕ ਤੋਂ ਅੰਦੋਲਨ ਕਮਜ਼ੋਰ ਕਰ ਰਹੇ ਨੇ, ਸਿਆਣਪ ਨਹੀਂ। ਮੈਂ ਫਿਰ ਵੀ ਅਪੀਲ ਕਰਦਾ ਵੀ ਜੋ ਤੁਸੀਂ ਕਰ ਲਿਆ ਉਹਨੂੰ ਭੁੱਲੋ, ਇੱਥੇ ਆਓ, ਇਹ ਅੰਦੋਲਨ ਦੇ ਕਾਫਲੇ ਦੇ ਅਗਵਾਈ ਕਰੋ। ਔਰ ਅੱਜ ਕਾਕਾ ਸਿੰਘ ਨੇ ਬੜੀ ਫਰਾਖ ਦਿਲੀ ਨਾਲ ਕਿਹਾ, ਜਿਹੜਾ ਇੱਥੇ ਆਵੇਗਾ ਉਹਦਾ ਸਤਿਕਾਰ ਪਹਿਲੇ ਲੀਡਰਾਂ ਨਾਲੋਂ ਵੱਡਾ ਹੋਵੇਗਾ। ਤਾਂ ਫਿਰ ਪਿੱਛੇ ਕੀ ਰਹਿ ਗਿਆ? ਫਿਰ ਕੀ ਰਹਿ ਗਿਆ ਜਦੋਂ ਅਸੀਂ
ਨਹੀਂ, ਪਰ ਇਹ ਗੱਲ ਇਹ ਗੱਲ ਕਹਿ ਦੇਣੀ ਵੀ ਜੇ ਹੁਣ ਡੱਲੇਵਾਲ ਦੀਆਂ ਮੰਗਾਂ ਸਰਕਾਰ ਨੇ ਮੰਗ ਲਈਆਂ, ਅਸੀਂ ਵਿਰੋਧ ਕਰ ਦੇਣਾ, ਤੇ ਇਹਦਾ ਮਤਲਬ ਅਸੀਂ ਤਾਂ ਸਰਕਾਰ ਨੂੰ ਕਿਤੇ ਨਾ ਕਿਤੇ ਆਕਸੀਜਨ ਦੇਤੀ, ਸਰਕਾਰ ਨੂੰ ਮੌਕਾ ਦੇਤਾ ਵੀ ਤੁਸੀਂ ਮੰਗ ਨਾ ਮੰਨੋ, ਸੜਕਾਂ ਤੇ ਬੈਠੇ ਬੈਠੇ ਰਹਿਣ ਦਿਓ।
ਨਹੀਂ ਨਹੀਂ, ਇੱਧਰ ਵੇਖੋ, ਇੱਧਰ ਵੇਖੋ, ਜਦੋਂ ਇਹ ਗੱਲਾਂ ਉਹ ਕਰ ਰਹੇ ਨੇ ਨਾ, ਡੱਲੇਵਾਲ ਸਾਹਿਬ, ਪੰਧੇਰ ਸਾਹਿਬ ਮਰਨ ਮਰ ਤੋਂ ਬਰ ਤੋਂ ਪਹਿਲਾਂ ਉਹਨਾਂ ਨੇ ਕਿਹਾ, ਮੋਦੀ ਸਾਹਿਬ ਸਾਨੂੰ ਕੋਈ ਇਤਰਾਜ਼ ਨਹੀਂ, ਇਹ ਜਿਹੜੇ ਭਰਾ ਕਾਹਲੇ ਪਏ ਨੇ ਨਾ ਝੋਲੀ 'ਚ ਪਵਾਉਣ ਵਾਸਤੇ, ਇਹਨਾਂ ਨੂੰ ਸੱਦ ਕੇ ਸਾਡੀਆਂ ਮੰਗਾਂ ਮੰਨ ਲਓ, ਅਸੀਂ ਖੁਸ਼ ਹਾਂ, ਅਸੀਂ ਅੰਦੋਲਨ ਸਮਾਪਤ ਕਰ ਦਾਂਗੇ।
ਤੁਸੀਂ ਵਿੱਚ ਸੀ ਜਦੋਂ ਇਹ ਗੱਲਾਂ ਹੋਈਆਂ?
ਹਾਂ, ਮੈਂ ਮੈਂ ਵਿੱਚ ਮੀਡੀਆ ਵੀ ਤੁਸੀਂ ਵੀ ਲਾਈਆਂ ਹੋਣਗੀਆਂ ਖਬਰਾਂ, ਉਹ ਰਿਕਾਰਡ ਤੇ ਪਈਆਂ ਨੇ। ਇਹਨਾਂ ਨੇ ਕਿਹਾ ਵੀ ਸਾਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਉਹਨਾਂ ਨੂੰ ਸੱਦੋ, ਸਾਡੀਆਂ ਜਿਹੜੀਆਂ ਬਾਰਾਂ ਮੰਗਾਂ ਨੇ ਉਹਨਾਂ ਦੀ ਝੋਲੀ ਪਾ ਦਿਓ, ਅਸੀਂ ਅੰਦੋਲਨ ਸਮਾਪਤ ਕਰ ਦਿਆਂਗੇ।
ਹੂੰ
ਬਹੁਤ ਵੱਡੀਆਂ ਗੱਲਾਂ ਨੇ, ਬਹੁਤ ਵੱਡੀਆਂ ਗੱਲਾਂ ਨੇ। ਇਹ ਜਿਹੜਾ ਡੱਲੇਵਾਲ ਸਾਹਿਬ ਦੇ ਗੋਡੀ ਹੱਥ ਲਾਣਾ, ਕੋਈ ਸਤਨਾਮ ਸਿੰਘ ਬਹਿਰੂ ਕੋਈ ਬੱਚਾ ਤਾਂ ਹੈ ਨਹੀਂ। ਕੋਈ ਵਿਸ਼ਵਾਸ ਹੁੰਦਾ, ਵਿਸ਼ਵਾਸ ਨਾਲ ਦੁਨੀਆ ਚੱਲਦੀ ਏ। ਔਰ ਮੈਂ ਜਿੱਦਣ ਤੋਂ ਇਹ ਸਟੇਜ ਤੋਂ ਆਇਆ, ਮੈਂ ਉੱਥੇ ਹੀ ਬੈਠਾ ਸੀ ਉਸੇ ਲਾਣੇ 'ਚ। ਮੈਂ ਖਨੌਰੀ ਤੇ ਸ਼ੰਭੂ ਦੇ ਵਿਚਾਲੇ ਮੇਰਾ ਪਿੰਡ ਦੇਵੀਗੜ੍ਹ ਦੇ ਕੋਲ। ਮੈਨੂੰ ਰਾਤ ਦਾ ਪਤਾ ਲੱਗ ਗਿਆ ਮੋਦੀ ਦਾ, ਪੰਜਾਬ ਦੇ ਮੁੱਖ, ਹਰਿਆਣੇ ਦੇ ਮੁੱਖ ਮੰਤਰੀ ਦਾ, ਵੀ ਪੱਗਾਂ ਨੂੰ ਹੱਥ ਪਾਏਗਾ, ਗੋਲੀਆਂ ਮਾਰੇਗਾ। ਔਰ ਮੈਂ ਉਹਨਾਂ ਭਰਾਵਾਂ ਨੂੰ ਸਮਝਾਇਆ ਵੀ ਆਓ ਚੱਲੀਏ, ਉਹਨਾਂ ਹੀ ਮੰਗਾਂ ਤੇ ਜਾ ਰਿਹਾ, ਕੋਈ ਨਵਾਂ ਨਵਾਂ ਮੰਗਾਂ ਨਹੀਂ, ਪਾਰਲੀਮੈਂਟ ਚੋਣਾਂ ਹੋ ਗਈਆਂ, ਉਹ ਧਰਿਆ ਤਰਾਇਆ ਰਹਿ ਜਾਏਗਾ ਤੇ ਤੁਸੀਂ ਚੱਲੋ। ਜਦੋਂ ਨਹੀਂ ਲੱਗੇ ਤੇ ਮੈਂ ਆ ਕੇ ਸਟੇਜ ਤੇ ਐਲਾਨ ਕੀਤਾ, ਲੋਕਾਂ ਨੂੰ ਅਪੀਲ ਕੀਤੀ, ਲੋਕੋ ਲਾ ਦਿਓ ਰੇ, ਲਾ ਦਿਓ ਰੇ, ਲੀਡਰ ਤਗੜੇ ਨੇ, ਆ ਜਾਓ ਆਪਾਂ ਇੱਦਾਂ ਦੇ ਕਾਫਲੇ ਦੇ ਮੈਂਬਰ ਬਣੇ। ਤੇ ਮੈਂ ਉਧਰ ਤੋਂ ਡਟਿਆ ਹੋਇਆ, ਮੇਰੀ ਜਥੇਬੰਦੀ ਰੋਜ਼ਾਨਾ ਉਧਰ ਵੀ ਤੇ ਇੱਧਰ ਵੀ ਜਾ ਰਹੀ ਏ। ਤੇ ਮੈਂ ਇੱਕ ਪੂਲ ਦਾ ਕੰਮ ਕਰ ਰਿਹਾ। ਇਹਨਾਂ ਦੇ ਭਾਵੇਂ ਦੋ ਫੋਰਮ ਨੇ, ਮੈਂ ਨਾ ਉਸ ਫੋਰਮ ਦਾ ਮੈਂਬਰ ਹਾਂ, ਨਾ ਇਹਨਾਂ ਦਾ ਫੋਰਮ ਦਾ ਮੈਂਬਰ ਹਾਂ।
ਹਾਂ
ਮੈਂ ਇੱਕ ਪੂਲ ਦਾ ਕੰਮ ਕਰ ਰਿਹਾ। ਮੇਰੇ ਤੋਂ ਸਲਾਹ ਲੈਂਦੇ ਨੇ, ਜਦੋਂ ਕੋਈ ਉਹਨਾਂ ਨੂੰ ਲੱਗਦਾ ਬਾਬੇ ਦੀ ਸਲਾਹ ਦੀ ਲੋੜ ਹੈ, ਮੈਂ ਆਉਣਾ, ਸਲਾਹ ਦੇਣਾ, ਮੇਰਾ ਸਤਿਕਾਰ ਵੀ ਹੁੰਦਾ ਹੈ।
ਹੂੰ ਨਹੀਂ, ਆਹ ਗੱਲ ਤੁਸੀਂ ਬਹੁਤ ਵਧੀਆ ਕਹੀ ਹੈ। ਇੱਕ ਗੱਲ ਬੜੀ ਪਿਆਰੀ ਹੈ, ਬਾਪੂ ਜੀ ਕਹਿੰਦੇ ਵੀ ਮੈਂ ਦੋਵਾਂ ਪਾਸੇ ਜਾ ਰਿਹਾ ਵਾਂ, ਉਧਰ ਵੀ ਜਾ ਰਿਹਾ ਵਾਂ, ਇੱਧਰ ਵੀ ਜਾ ਰਿਹਾ ਵਾਂ, ਇਸ ਕਰਕੇ ਜਾ ਰਿਹਾ ਵਾਂ ਕਿ ਤਾਂ ਕਿ ਕਿਸੇ ਪ੍ਰਕਾਰ ਕੋ ਰਾਹ ਮਾੜਾ ਜਿਹਾ ਖੁੱਲੇ ਆਪਸੀ ਗੱਲਬਾਤ ਦਾ, ਤੇ ਕਹਿੰਦੇ ਇਹਨਾਂ ਨੂੰ ਇਕੱਠੇ ਕਰ ਦਈਏ। ਜੀ ਅੰਦੋਲਨ ਇਕੱਠੇ ਲੜਿਆ, ਮੰਗਾਂ ਇਕੱਠੀਆਂ ਸੀ, ਸਾਰਾ ਕੁਝ ਇਕੱਠਾ, ਤੇ ਹੁਣ ਐਸੀ ਕੀ ਕਾਰਨ ਬਣ ਗਿਆ ਵੀ ਹੁਣ ਅਸੀਂ ਇਕੱਠੇ ਨਹੀਂ ਹੋ ਰਹੇ? ਇਹ ਵੈਸੇ ਨਾ ਇਹ ਚੀਜ਼ ਨਾਲ ਸੰਘਰਸ਼ ਕਮਜ਼ੋਰ ਹੁੰਦੇ ਨੇ, ਤੇ ਖਾਸ ਕਰਕੇ ਜਦੋਂ ਲੜਾਈ ਲੱਗੀ ਹੋਵੇ ਨਾ, ਉਦੋਂ ਨਿੱਕੇ ਨਿੱਕੇ ਮਤਭੇਦ ਮਿਟਾ ਦੇਣੇ ਚਾਹੀਦੇ, ਨਹੀਂ ਤੇ ਵੱਡੇ ਵੱਡੇ ਨੁਕਸਾਨ ਹੁੰਦੇ ਨੇ ਜਿਹੜੀਆਂ ਪੀੜ੍ਹੀਆਂ ਨੂੰ ਭੁਗਤਣੇ ਪੈਂਦੇ ਆ।
ਨਹੀਂ ਨਹੀਂ, ਇਹ ਤਾਂ ਬਹੁਤ ਵੱਡੀ ਫਰਾਕ ਲਈ ਉਹਨੇ ਇਹਨਾਂ ਨੇ ਮੀਟਿੰਗ ਦੋ ਫੋਰਮਾਂ ਨੇ ਇਕੱਠੀ ਕਰਕੇ ਐਲਾਨ ਕੀਤਾ ਵੀ ਕਿਤੇ ਅੰਦੋਲਨ ਦਾ ਨੁਕਸਾਨ ਨਾ ਕਰ ਦੇਣ, ਸਰਕਾਰ ਨੂੰ ਕਿਤੇ ਇਹਦਾ ਭੁਲੇਖਾ ਨਾ ਪਾ ਦੇਣ, ਆਓ ਤੁਸੀਂ ਚਲੇ ਜਾਓ ਉੱਥੇ। ਔਰ ਮੈਂ ਉਹਨਾਂ ਦੇ ਐਲਾਨ ਤੋਂ ਪਿੱਛੋਂ ਫਿਰ ਕਿਹਾ ਬਜ਼ੁਰਗ ਦੇ ਤੌਰ ਤੇ, ਆਓ ਵੱਡੇ ਲੀਡਰੋ, ਤੁਸੀਂ ਅੱਗੇ ਬਹਿ ਜਾਓ, ਮੈਂ ਜ਼ਿੰਮੇਵਾਰ ਹਾਂ ਤੁਹਾਡਾ। ਖਨੌਰੀ ਬਹਿਣਾ ਤਾਂ ਬਹਿ ਜਾਓ, ਉੱਥੇ ਬਹਿਣਾ ਉੱਥੇ ਬਹਿ ਜਾਓ, ਵਿਚਾਲੇ ਬਹਿਣਾ ਤਾਂ ਬਹਿ ਜਾਓ। ਘੱਟੋ ਘੱਟ ਜੇ ਤੁਸੀਂ ਨਹੀਂ ਬਹਿ ਸਕਦੇ, ਮਜਬੂਰੀ ਤੁਹਾਡੀ, ਘੱਟੋ ਘੱਟ ਇਸ ਅੰਦੋਲਨ ਦੇ ਵਿੱਚ ਕੋਈ ਨਾ ਕੋਈ ਕਿਸੇ ਤਰ੍ਹਾਂ ਦਾ ਇਹੋ ਜਿਹਾ ਬਿਆਨ ਨਾ ਦਿਓ ਜਿਹੜਾ ਕਿ ਸਾਡਾ ਸਾਡੇ ਬੱਚਿਆਂ ਨੂੰ ਭੁਗਤਣਾ ਪਵੇ।
ਜੀ ਬਿਲਕੁਲ ਜੀ ਬਾਪੂ ਜੀ, ਦਿਲ ਦੀਆਂ ਗਹਿਰਾਈਆਂ ਤੋਂ ਮੈਂ ਤੁਹਾਡਾ ਧੰਨਵਾਦੀ ਹਾਂ। ਤੁਹਾਨੂੰ ਪ੍ਰਮਾਤਮਾ ਤੰਦਰੁਸਤੀ ਬਖਸ਼ੇ, ਕਿਉਂਕਿ ਤੁਸੀਂ ਨਾ ਜਦੋਂ ਦਿੱਲੀ ਸੰਘਰਸ਼ ਸੀ ਉਦੋਂ ਵੀ ਕਾਫੀ ਢਿੱਲੇ ਹੋ ਗਏ ਇਹ ਕਰੀ, ਹੁਣ ਐਤਕੀ ਨਹੀਂ ਢਿੱਲੇ ਮੱਠੇ ਹੋਣਾ, ਹੁਣੇ ਦੱਸ ਦਈਏ, ਦਵਾਈ ਦਵਾਈ ਆਪਦੀ ਪਹਿਲਾਂ ਲੈ ਕੇ ਰੱਖੋ।
ਨਹੀਂ, ਮੈਂ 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 ਭੁੱਲ ਨਹੀਂ ਸਕਦਾ।
ਹਾਂ ਹੂੰ
ਤੁਸੀਂ ਉੱਥੇ ਜਿਹੜੀ ਮੇਰੀ ਪਹਿਲੀ ਇੰਟਰਵਿਊ ਕੀਤੀ ਕਰੋਨਾ ਵਿੱਚ, ਦਿੱਲੀ ਜਾ ਕੇ ਫਿਰ ਤੁਸੀਂ ਉਹ ਇੱਕ ਇੰਟਰਵਿਊ ਕੀਤੀ ਵੀ ਮੈਂ ਇਸ ਬੰਦੇ ਨਾਲ ਪਹਿਲੀ ਮੀਟਿੰਗ ਕੀਤੀ, ਉਦੋਂ ਜੇ ਕਿਸਾਨ ਜਥੇਬੰਦੀ ਵਾਲੀ ਮੋਰਚਾ ਨਹੀਂ ਸੀ, ਦਿੱਲੀ ਨੂੰ ਮੂੰਹ ਨਹੀਂ ਸੀ ਹੋਇਆ, ਤੇ ਅੱਜ ਉਹਨਾਂ ਦਾ ਭਵਿੱਖਬਾਣੀ ਇਕੱਠੀ ਹੋ ਕੇ ਸਾਰਾ ਦੇਸ਼ ਦਾ ਕਿਸਾਨ ਇਕੱਠਾ ਹੋਇਆ।
ਜੀ ਹਾਂਜੀ ਜੀ।
ਤੇ ਮੈਂ
ਮੈਂ ਤਿੰਨ ਬਿੱਲਾਂ ਦੀ ਗੱਲ ਹੀ ਤੁਹਾਡੇ ਮੂੰਹੋਂ ਸੁਣੀ ਸੀ ਪਹਿਲੀ ਵਾਰੀ।
ਮੈਂ ਵੇਖੋ ਨਾ, ਉਮਰ ਤੇ ਤਜਰਬੇ ਹੁੰਦੇ ਨੇ ਉਮਰ।
ਕਿਤੇ ਮੋਦੀ ਨਾਲ ਅੰਦਰ ਗੱਲਬਾਤ ਨਹੀਂ, ਉਹਨੇ ਪਹਿਲਾਂ ਹੀ ਦੱਸ ਦਿੱਤਾ ਵੀ ਬਾਪੂ ਮੈਂ ਤਿੰਨ ਬਿੱਲ ਲੱਗਾ ਪਾਸ ਕਰਨਾ ਕਿਤੇ।
ਮੈਂ ਮੈਂ ਤੇਰੇ ਅੱਗੇ ਕੋਈ ਟਿੱਪਣੀ ਨਹੀਂ ਕਰਨੀ। ਤੂੰ ਲਿਖਾਰੀ ਵੀ ਹੈ, ਤੂੰ ਬੁੱਧੀਜੀਵੀ ਹੈ, ਤੂੰ ਦੂਰ ਅੰਦੇਸ਼ੀ ਵੀ, ਸ਼ਾਇਦ ਤੇਰੀ ਐਨਕ ਨਾਲ ਦਿਸਿਆ ਹੋਵੇ ਬਹਿਰੂ ਉੱਥੇ ਫਿਰਦਾ।
ਨਹੀਂ, ਇਹ ਤੁਹਾਡੇ ਨਾਲ ਇਹ ਜੇ ਇੰਨਾ ਕੁ ਦਿਲ ਨਾ ਨਾ ਲਾਈਏ ਮੋਰਚਿਆਂ 'ਚ ਤੇ ਬੰਦਾ ਬੋਰ ਹੋ ਸਕਦਾ, ਟੱਬਰ ਪਰਿਵਾਰ ਛੱਡ ਕੇ ਆਏ ਹੁੰਦੇ, ਇਸ ਕਰਕੇ ਇੰਨਾ ਕੁ ਫਿਰ ਦਿਲ ਦਾ ਤੇ ਨਾਲੇ ਤੁਹਾਡੇ ਨਾਲ ਹੀ ਤੇ ਹੀ ਲਾਉਣਾ ਆ, ਗੁੱਸੇ ਗਿਲੇ ਵੀ ਤੁਹਾਡੇ ਨਾਲ ਹੋ ਜਾਂਦੇ ਆ।
ਨਹੀਂ, ਇਹ ਇੱਕ ਇੱਕ ਜਿਹੜਾ ਤੁਸੀਂ ਦੱਸੋ ਨਾ, ਨਹੀਂ
ਮੈਂ ਪਿਛਲੇ ਦਿਨਾਂ 'ਚ ਥੋੜਾ ਜਿਹਾ ਇਸ ਗੱਲੋਂ ਨਾਰਾਜ਼ ਵੀ ਸਾਂ, ਮੈਂ ਕਿਹਾ ਵੀ ਬਹਿਰੂ ਸਾਹਿਬ ਦਾ ਇੱਥੇ ਆਉਣਾ ਬਣਦਾ, ਪਰ ਜਿਹੜਾ ਤੁਸੀਂ ਹੁਣ ਆ ਕੇ ਗੱਲ ਕਹੀ ਇਹਦੇ ਨਾਲ ਬਾਕੀ ਗੱਲਾਂ ਬੜੀਆਂ ਕਲੀਅਰ ਹੋ ਗਈਆਂ, ਕਿਉਂਕਿ ਜਿਹੜਾ ਜਥੇਬੰਦੀ ਦਾ ਆਗੂ ਹੁੰਦਾ ਨਾ, ਉਹਨੇ ਬਾਕੀ ਜਥੇ ਨੂੰ ਵੀ ਥੋੜਾ ਮੈਨੇਜ ਕਰਨਾ ਹੁੰਦਾ ਆ, ਬਹੁਤ ਕੁਝ ਵੇਖਣਾ ਹੁੰਦਾ।
ਵੇਖੋ, ਇੱਕ ਜਿਹੜਾ ਤੁਸੀਂ ਕਿਹਾ ਨਾ ਵੀ ਹੁਣ ਢਿੱਲੇ ਨਾ ਹੋਇਓ, ਮੇਰੀ ਉਮਰ ਵੀ ਵਧਾ ਦਿੱਤੀ dallewal ਸਾਹਿਬ ਨੇ, ਮੇਰੀ ਸਿਹਤ ਵੀ ਤੰਦਰੁਸਤ ਹੈ।
ਹੂੰ ਹਾਂ ਹੂੰ
ਮੇਰਾ ਆ ਲੀਡਰ ਆ ਮੁਕਾਬਲਾ ਨਹੀਂ ਨੌਜਵਾਨ ਕਰ ਸਕਦਾ, ਜਿੱਥੇ ਮੈਂ ਜਿੱਥੇ ਪੈਰ ਗੱਡਿਆ ਅੱਜ ਤੱਕ ਚੁੱਕਿਆ ਨਹੀਂ, ਔਰ ਮੈਂ ਇਹਨਾਂ ਨੂੰ ਇੰਨਾ ਜੋਸ਼ ਭਰ ਦਿੰਦਾ ਫਿਰ ਪਿੱਛਾ ਵੀ ਨਹੀਂ ਹਟਦੇ।
ਹਾਂ, ਨਹੀਂ ਇਹ ਤੁਹਾਡੇ ਤੇ ਕਲਾ ਆ, ਤੁਸੀਂ ਬੜੇ ਸੋਹਣੇ ਢੰਗ 'ਤੇ ਗੱਲ ਰੱਖਦੇ ਹੋ। ਸੋ ਬਹਿਰੂ ਸਾਹਿਬ, ਮੈਂ ਥੋੜਾ ਜਿਹਾ ਇਹਨਾਂ ਦਿਨਾਂ 'ਚ ਢਿੱਲਾ ਚੱਲ ਰਿਹਾ ਵਾਂ। ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦੀ ਹਾਂ। ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ ਤੇ ਆਪਾਂ ਸੰਘਰਸ਼ ਦੇ ਵਿੱਚ ਹੁਣ ਰੋਜ਼ ਮਿਲਦੇ ਰਿਹਾ ਕਰਾਂਗੇ।
ਮੈਂ ਮੈਂ ਤੁਹਾਨੂੰ ਸੱਦਾ ਇੱਧਰ ਮੋਰਚੇ ਵੱਲੋਂ ਦੇਣਾ, ਤੁਸੀਂ ਆਉਂਦੇ ਰਹੋ, ਹਾਲਾਤਾਂ ਦੀ ਸਾਡੀ ਆਵਾਜ਼ ਬਣਦੇ ਰਹੋ ਔਰ ਅਸੀਂ ਜਿੱਤਾਂਗੇ।
ਜੀ ਜੀ ਜੀ,
ਔਰ ਤੁਹਾਡੇ ਗਲ ਜਿੱਥੇ ਡੱਲੇਵਾਲ ਗਲ ਹਾਰ ਪਏਗਾ, ਉੱਥੇ ਤੇਰੇ ਗਲ ਮੈਂ ਪਾਉਂਗਾ ਚੇਚਾ।
ਵਾਹ ਜੀ ਵਾਹ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਇਹ ਅੱਜ ਸਾਡੇ ਸੰਘਰਸ਼ ਤੇ ਸੰਘਰਸ਼ੀ ਯੋਧੇ।